ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਦੇ ਵਿਰੋਧੀਆਂ ਵੱਲੋਂ, ਖਾਸ ਤੌਰ ਤੇ ਸਰਕਾਰਾਂ ਵੱਲੋਂ ਬੜੇ ਬੇਸਿਕ ਜਿਹੇ ਸਵਾਲ ਲੋਕਾਂ ਦੇ ਸਾਹਮਣੇ ਰੱਖ ਦਿੱਤੇ ਜਾਂਦੇ ਨੇ, ਜਿਵੇਂ ਖਾਲਿਸਤਾਨ ਕਿਵੇਂ ਬਣੇਗਾ, ਖਾਲਿਸਤਾਨ ਕਿਉਂ ਚਾਹੁੰਦੇ ਹੋ, ਖਾਲਿਸਤਾਨ ਕਿੱਦਾਂ ਦਾ ਹੋਵੇਗਾ, ਖਾਲਿਸਤਾਨ ਦਾ ਏਰੀਆ ਕੀ ਹੋਵੇਗਾ, ਇਹਦੀ ਆਰਥਿਕਤਾ ਕਿਵੇਂ ਦੀ ਹੋਵੇਗੀ, ਸਮਾਜ ਕਿਵੇਂ ਦਾ ਹੋਵੇਗਾ, ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਇੱਕ ਕਿਵੇਂ ਕਰੋਗੇ। ਸੋ ਇਹੋ ਜਿਹੇ ਬੇਸਿਕ ਜਿਹੇ ਜਿਹੜੇ ਕਿੰਨੇ ਸਵਾਲ ਨੇ ਆਮ ਸਾਡੇ ਲੋਕਾਂ ਦੇ ਸੁੱਟ ਕੇ ਸਰਕਾਰ ਕਈ ਵਾਰੀ ਲੋਕਾਂ ਨੂੰ ਖਾਲਿਸਤਾਨ ਦੇ ਵਿਰੁੱਧ ਵਿੱਚ ਕਰਨ ਦੀ ਕੋਸ਼ਿਸ਼ ਕਰਦੀ ਹੈ। ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਹਨਾਂ ਸਵਾਲਾਂ ਦੇ, ਜਿਹੜੇ ਕਿ ਬੜੇ ਬੇਸਿਕ ਨੇ ਬਟ ਬੜੇ ਇੰਪੋਰਟੈਂਟ ਨੇ, ਇਹਨਾਂ ਦੇ ਜਵਾਬ ਆਪਣੀ ਜਨਤਾ ਤੱਕ ਲੈ ਕੇ ਜਾਈਏ, ਖਾਲਿਸਤਾਨ ਦੀ ਸਹੀ ਇਮੇਜ ਆਪਣੇ ਲੋਕਾਂ ਦੇ ਵਿੱਚ ਪੇਸ਼ ਕਰੀਏ। ਔਰ ਇਹਨਾਂ ਸਾਰੇ ਸਵਾਲਾਂ ਦੇ ਇਹਦੇ ਸਵਾਲਾਂ ਦੀ ਇਹ ਲੜੀ ਜਿਹੜੀ ਬੜੀ ਲੰਬੀ ਆ, ਸੋ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈ ਕੇ ਅਸੀਂ ਆਪਣੇ ਲੋਕਾਂ ਦੇ ਵਿੱਚ ਜਾ ਰਹੇ ਹਾਂ, ਜਿਸ ਦੇ ਤਹਿਤ ਅਸੀਂ ਪਿੰਡ-ਪਿੰਡ, ਸ਼ਹਿਰ-ਸ਼ਹਿਰ ਖਾਲਿਸਤਾਨ ਲਹਿਰ ਦਾ ਆਗਾਜ਼ ਦਲ ਖਾਲਸਾ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਪਹਿਲਾ ਪ੍ਰੋਗਰਾਮ ਅਸੀਂ ਚਾਰ ਮਈ ਨੂੰ ਟਾਂਡੇ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਆਉਣ ਵਾਲੀ ਲੜੀ ਦੇ ਵਿੱਚ ਪੂਰੇ ਪੰਜਾਬ ਦੇ ਅਲੱਗ-ਅਲੱਗ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਇਹ ਪ੍ਰੋਗਰਾਮ ਕੀਤੇ ਜਾਣਗੇ ਔਰ ਖਾਲਿਸਤਾਨ ਦੇ ਪਿੱਛੇ ਜਿਹੜਾ ਗੁਰ ਸਿਧਾਂਤ ਪਿਆ ਆ, ਉਸ ਚੀਜ਼ ਨੂੰ ਲੈ ਕੇ ਅਸੀਂ ਆਪਣੇ ਲੋਕਾਂ ਤੱਕ ਲੈ ਕੇ ਜਾਵਾਂਗੇ। ਔਰ ਦੂਸਰੀ ਕਮਿਊਨਿਟੀਜ਼ ਦਾ ਇਹਦੇ ਵਿੱਚ ਕੀ ਬਣੇਗਾ, ਉਹਨਾਂ ਨੂੰ ਤੁਸੀਂ ਕਿਵੇਂ ਸਹਿਯੋਗ ਦਿਓਗੇ ਜਾਂ ਉਹਨਾਂ ਦਾ ਕਿਵੇਂ ਸਾਥ ਲਵੋਗੇ, ਇਹੋ ਜਿਹੇ ਹੋਰ ਬਹੁਤ ਸਾਰੇ ਸਵਾਲ ਨੇ, ਇਹਨਾਂ ਸਾਰਿਆਂ ਦੇ ਜਵਾਬ ਲੈ ਕੇ ਅਸੀਂ ਆਪਣੇ ਲੋਕਾਂ ਦੇ ਵਿੱਚ ਜਾ ਰਹੇ ਹਾਂ। ਔਰ ਅਸੀਂ ਆਪਣੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਇਸ ਲਹਿਰ ਦਾ ਹਿੱਸਾ ਬਣਨ ਔਰ ਉਹਦੇ ਨਾਲ ਹੀ ਆਪਣੀ ਕਮਿਊਨਿਟੀ ਦੇ ਸੁਹਿਰਦ ਮਾਈਂਡਸ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਹਨਾਂ ਸਵਾਲਾਂ ਦੇ ਜਵਾਬ ਲੱਭਣ ਦੇ ਵਿੱਚ ਸਾਡੀ ਮਦਦ ਕਰਨ। ਅਸੀਂ ਤੁਹਾਡੇ ਸੁਝਾਵਾਂ ਦੀ ਉਡੀਕ ਦੇ ਵਿੱਚ ਰਹਾਂਗੇ, ਉਹਨਾਂ ਦੀ ਰਿਸਪੈਕਟ ਕਰਾਂਗੇ ਔਰ ਆਓ ਸਾਰੇ ਰਲ ਮਿਲ ਕੇ ਖਾਲਿਸਤਾਨ ਦਾ ਜਿਹੜਾ ਸਾਡਾ ਸੁਪਨਾ ਆ, ਉਹਨੂੰ ਸਾਕਾਰ ਕਰਨ ਦੇ ਲਈ, ਉਸ ਦੀ ਸਹੀ ਇਮੇਜ ਲੋਕਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਸੰਘਰਸ਼ ਕਰੀਏ ਔਰ ਇੱਕ ਦਿਨ ਇਸ ਧਰਤੀ ਦੇ ਉੱਤੇ ਅਸੀਂ ਆਪਣਾ ਖਾਲਸਾ ਰਾਜ, ਖਾਲਿਸਤਾਨ ਸਥਾਪਿਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।